ਉਹਨਾਂ ਕੇ ਵੀ ਫੋਟੋ ਆ ਜੀ ਉਹ ਨਵਜੋਤ ਸਿੰਘ ਸਿੱਧੂ ਸਾਡੇ ਸਤਕਾਰਯੋਗ ਭਰਾ ਮੇਰੇ ਜ਼ਾਤੀ ਤੌਰ ਤੇ ਅਗਰ ਉਹ ਮੇਰੇ ਕੋ ਆਏ ਮੈਂ ਵੀ ਗਿਆ ਉਹਨਾਂ ਦੇ ਕੋਲ ਜਿਹੜਾ ਇਸ ਵਕਤ ਕੇਜਰੀਵਾਲ ਦੀ ਪਾਰਟੀ ਦੇਖੋ ਕੇਜਰੀਵਾਲ ਸਾਹਿਬ ਖੜਗੇ ਸਾਹਿਬ ਨੂੰ ਦਿੱਲੀ ਦਾ ਦਿਨ ਦਿਨ ਦਿੰਦੇ ਨੇ ਗੁਲਦਸਤੇ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਦਰੜ ਰਹੇ ਨੇ ਖੈਰੇ ਤੇ ਪਰਚਾ ਚੱਕ ਅੰਦਰ ਜੇ ਬੇਲ ਹੋ ਗਈ ਫਿਰ ਪਰਚਾ ਜੇ ਕੋਈ ਕਾਂਗਰਸ ਦਾ ਹੋਰ ਲੀਡਰਸ਼ਿਪ ਚੁੱਕਦਾ ਚੱਲ ਪਰਚਾ ਫਾਈਲਾਂ ਦਿਖਾਉਂਦੇ ਨੇ ਜੇ ਕੋਈ ਐਕਟੀਵਿਸਟ ਬੋਲਦਾ ਪਾਨਾ ਸਿੱਧੂ ਲੱਖਾ ਸਦਾਣਾ ਵਗੈਰਾ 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 ਠੁੱਕੀ ਚੱਲੋ ਮੈਂ ਪੁੱਛਣਾ ਚਾਹਉਨਾ ਕਿ ਉੱਥੇ ਤੁਸੀਂ ਕਹਿੰਨੇ ਕਿ ਸੀਪੀਆਈ ਤੇ ਐੀਟੀ ਤੰਗ ਕਰਦੀ ਤੁਹਾਨੂੰ ਭਾਜਪਾ ਤੰਗ ਕਰਦੀ ਕੀ ਉਹੀ ਰੁਕ ਤੁਹਾਡਾ ਪੰਜਾਬ ਦੇ ਵਿੱਚ ਨਹੀਂਗਾ ਕੀ ਉਹੀ ਗੱਲਾਂ ਤੁਸੀਂ ਪੰਜਾਬ ਦੇ ਵਿੱਚ ਰਿਪੀਟ ਨਹੀਂ ਕਰ ਰਹੇ ਡੂ ਨਾਟ ਬੀ ਡਬਲ ਫੇਸਿਟਿਡ ਜਾਂ ਤਾਂ ਦੱਬ ਕੇ ਕਹੋ ਕਿ ਅਸੀਂ ਭਾਜਪਾ ਦੀ ਬੀ ਟੀਮ ਆ ਜੋ ਦਿੱਲੀ ਸਾਡੇ ਨਾਲ ਹੋ ਰਿਹਾ ਅਸੀਂ ਪੰਜਾਬ ਦੇ ਨਾਲ ਵਿਰੋਧੀਆਂ ਨਾਲ ਕਰਨਾ ਹੀ ਕਰਨਾ ਵਾ ਉੱਥੇ ਕਹਿੰਦੇ ਕੱਟੜ ਇਮਾਨਦਾਰ ਆ ਸੁਸੋਡਿਆ ਔਰ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਸੁਪਰੀਮ ਕੋਰਟ ਨੇ ਬੇਲ ਰਿਜੈਕਟ ਕਰਤੀਆਂ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਆ ਕਿ ਇਹਨਾਂ ਆਮ ਆਦਮੀ ਪਾਰਟੀ ਦਾ ਸ਼ਰਾਬ ਘਟਾਲੇ ਵਿੱਚ 338 ਕਰੋੜ ਰੁਪਏ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ ਫਿਰ ਵੀ ਕੱਟੜ ਇਮਾਨਦਾਰ ਹੈ ਤੇ ਸਾਨੂੰ ਸਮਗਲਰ ਕਹਿੰਦੇ ਨੇ ਪੰਜਾਬ ਦੀਆਂ ਸਟੇਜਾਂ ਤੇ ਆਣ ਕੇ ਜਿਨ੍ਹਾਂ ਦੀਆਂ ਜ਼ਮਾਨਤਾਂ 3 ਮਹੀਨੇ ਚ ਹੋ ਗਈਆਂ ਜਿਨ੍ਹਾਂ ਦੇ ਡਬਲ ਕੇਸ ਪਾਏ ਗਏ ਜਿਨ੍ਹਾਂ ਦਾ ਨੌਂ ਜਨਾਮੀ ਕੋਈ ਐਵਿਡੈਂਸ ਨਹੀਂਗਾ ਜਦੋਂ ਮੈਨੂੰ ਬੇਲ ਮਿਲਦੀ ਹੈ ਆਨਰੇਬਲ ਜੱਜ ਸਾਹਿਬ ਨੇ ਕਿਹਾ there is sketchy evidence against mr khara sketchy matlab ke aimi tutma ja ek evidence laba inna ko koi evidence ho inna di vi dogli niti band honi chahidi hai asi gatth jod de naal ha asi chahune ke eh chhadu wale haleya da ladan asi lehda ladange jinne vi mp onnge asi jaake india alliance vich pone so punjab de vich jehdi eh gall kiti ja rahi si ke je eh gatth jod hona chahida ਇਕੋ ਤੁੱਕ ਨਹੀਂ ਬਣਦੀ ਕੋ ਸੈਂਸ ਨਹੀਂ ਕਿ ਨੰਬਰ 1 ਪਾਰਟੀ ਐਮਐਲਏ ਦੇ ਹਿਸਾਬ ਨਾਲ ਨੰਬਰ 2 ਪਾਰਟੀ ਨਾਲ ਰਲ ਕੇ ਤੇ ਨੰਬਰ 4 ਪਾਰਟੀ ਨੂੰ ਡੀਫੀਟ ਕਰ ਰਹੀ ਆ ਮੈਂ ਸਮੇਂ ਦਾ ਜੋ ਬੀਜੇਪੀ ਦਾ ਰਵਈਆ ਕਿਸਾਨਾਂ ਦੇ ਪ੍ਰਤੀ ਰਿਹਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸਾਨੀ ਵਿੱਚ ਹੋਰ ਵੀ ਵਿਰੋਧ ਹੋਵੇਗਾ ਕਿਉਂਕਿ ਇਹਨਾਂ ਨੇ ਕੋਈ ਲਾਗੂ ਨਹੀਂ ਕੀਤਾ ਕੁਝ ਵੀ ਸੁਆਮੀਨਾਥਨ ਨੂੰ ਭਾਰਤ ਰਤਨ ਦਿੱਤਾ ਪਰ ਸੁਆਮੀਨਾਥਨ ਦੀ ਜਿਹੜੀਆਂ ਰეკਮੈਂਡੇਸ਼ਨਸ ਆ MSP ਨੂੰ ਲੈ ਕੇ C2 50% ਪ੍ਰੋਫਿਟੇਬਲ MSP ਅੱਜ ਤੇ ਲੱਗੂਣੀ ਇਸ ਕਰਕੇ ਇਹ ਸਾਰੇ ਮੁੱਦੇ ਅੱਜ ਡਿਸਕਸ ਹੋ ਗਏ ਜੀ ਸਾਡੀ ਮੇਜ ਸੀਗੇ ਨਵਜੋਤ ਸਿੱਧੂ ਨੇ ਤੁਹਾਡਾ ਸਮਰਥਨ ਕੀਤਾ ਜੀ ਤੇ ਹੁਣ ਨਵਜੋਤ ਸਿੱਧੂ ਨੂੰ ਜਿਹੜਾ ਅਨਾੰਦਾ ਬੋੜਾ ਕੇ ਕੋਈ ਬੋਲਵਾ ਜੀ ਤੇ ਨਵਜੋਤ ਸਿੰਘ ਸਿੱਧੂ ਸਾਡੇ ਸਤਕਾਰਯੋਗ ਭਰਾ ਮੇਰੇ ਜ਼ਾਤੀ ਤੌਰ ਤੇ ਅਗਰ ਉਹ ਮੇਰੇ ਕੋ ਆਏ ਮੈਂ ਵੀ ਗਿਆ ਉਹਨਾਂ ਦੇ ਕੋਲ ਔਰ ਸਾਡਾ ਯਤਨ ਹੋਵੇਗਾ ਕਿ ਸਾਰੀ ਪਾਰਟੀ ਇੱਕ ਮੁੱਠ ਹੋਵੇਗੀ ਅਗਰ ਕੋਈ ਅਜ ਕੁੰਨੀ ਕੀ ਰਹਿ ਗਿਆ ਹਲੇ ਬਹੁਤ ਸਾਡੇ ਕੋਲ ਸਮਾਂ ਵੀ ਰਿਪਿਆ ਰਿਹਾ ਸਿੱਧੂ ਦੇ ਹੱਕ ਚ ਆਵਾਜ਼ ਚੋਂ ਮੈਂ ਖੜ ਕੇ ਸਭ ਕੋਲ ਦੀ ਤੁਹਾਡੇ ਹੱਕ ਚ ਉਹਨੇ ਆਵਾਜ਼ ਚੁੱਕੀ ਸੀ ਅਸੀਂ ਦੇਖੋ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਿੱਧੂ ਸਾਹਿਬ ਜੇਲ੍ਹ ਚ ਮੈਂ ਉਹਨਾਂ ਨੂੰ ਮਿਲਣ ਗਿਆ ਉਹਨਾਂ ਦੇ ਘਰ ਚੱਲ ਕੇ ਗਿਆ ਔਰ ਮੈਂ ਕਿਹਾ ਕਿ ਅੱਛੇ ਰੱਖੂਗਾ ਕਰਾਂਗੇ ਗੱਲ ਸਾਰੀ ਬੈਠ ਕੇ ਗੱਲਾਂ ਬਾਤ ਪਲੇਟਫਾਰਮ ਤੇ ਨਹੀਂ ਕਿਤੇ ਧੰਨਵਾਦ